ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ। ਸੋ ਗੁਰੂ ਰੂਪ ਸਾਧ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਇਸ ਸਮੇਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਕਥਾ ਵਿਚਾਰ ਚੱਲ ਰਹੀ ਹੈ। ਸਤਿਗੁਰੂ ਜੀ ਦੀ ਕਥਾ ਵਿਚਾਰ ਸਰਵਣ ਕਰੀਏ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਸੇਵਕ ਸੇਵਾ ਕਰਦੇ ਆ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਇਸ ਵੀਰ ਨੂੰ ਵੇਖਿਆ ਹੋਵੇਗਾ। ਇਹ ਵੀਰ ਜਿਹੜਾ ਹੈ ਪੁਨੀਤ ਸਿੰਘ ਸੁਲਤਾਨਪੁਰ ਲੋਧੀ ਕਪੂਰਥਲੇ ਤੋਂ ਹੈ। ਇਸ ਵੀਰ ਨੇ ਸਕੇਟਿੰਗ ਦੇ ਰਾਹੀਂ ਅਲੱਗ-ਅਲੱਗ ਥਾਵਾਂ ਤੇ ਯਾਤਰਾਵਾਂ ਕੀਤੀਆਂ। ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਇਸ ਨੇ ਸਕੇਟਿੰਗ ਦੇ ਰਾਹੀਂ ਯਾਤਰਾ ਕੀਤੀ। ਤਖਤ ਸ੍ਰੀ ਹਜੂਰ ਸਾਹਿਬ ਵੀ ਇਸ ਵੀਰ ਨੇ ਜਿਹੜੀ ਸਕੇਟਿੰਗ ਦੇ ਰਾਹੀਂ ਯਾਤਰਾ ਕੀਤੀ ਹੈ ਤੇ ਆਪ ਜੀ ਨੇ ਇਹਨਾਂ ਨੂੰ ਦੇਖਿਆ ਹੋਵੇਗਾ, ਦਰਸ਼ਨ ਦੀਦਾਰ ਕੀਤੇ ਹੋਣਗੇ ਇਸ ਗੁਰਸਿੱਖ ਦੇ, ਇਸ ਸਿੰਘ ਦੇ। ਸੋ ਗੁਰੂ ਪਿਆਰਿਓ, ਇਹਦੀ ਛੇਵੀਂ ਯਾਤਰਾ ਜਿਹੜੀ ਹੈ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਹੈ ਇਸ ਵੀਰ ਦੀ, ਜੋ ਕਿ ਇਹ ਵੀਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਇਆ ਹੈ, ਸਕੇਟਿੰਗ ਕਰਕੇ ਆਇਆ ਹੈ। ਸੋ ਇਸ ਦੀ ਜਿਹੜੀ ਇੰਟਰਵਿਊ ਜਾਂ ਇਸ ਦੇ ਵਿਚਾਰ ਬਾਅਦ ਵਿੱਚ ਪ੍ਰਾਪਤ ਕਰਕੇ ਆਪ ਜੀ ਨੂੰ ਦਾਸ ਦੱਸ ਦੇਵੇਗਾ। ਸੋ ਗੁਰੂ ਪਿਆਰੇ, ਇਹ ਵੀ ਇੱਕ ਮਹਾਰਾਜ ਜੀ ਦੀ ਬਹੁਤ ਵੱਡੀ ਬਖਸ਼ਿਸ਼ ਹੈ, ਇੱਕ ਦਾਤ ਹੈ, ਜਿਸ ਦਾਤ ਦੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਸਿੰਘਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸਕੇਟਿੰਗ ਦੀ ਜਿਹੜੀ ਹੈ ਸਾਰੀ ਇਹਨਾਂ ਨੇ ਸਕੇਟਿੰਗ ਦੇ ਰਾਹੀਂ ਯਾਤਰਾ ਕੀਤੀ ਹੈ। ਵੀਰ ਪੁਨੀਤ ਸਿੰਘ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਸੋ ਆਓ, ਆਪ ਜੀ ਦੇ ਚਰਨ ਕਮਲਾਂ 'ਚ ਬੇਨਤੀ ਹੈ, ਸੰਗਤਾਂ ਦੇ ਦਰਸ਼ਨ ਦੀਦਾਰ ਵੀ ਕਰੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ। ਤੇ ਗੁਰੂ ਰੂਪ ਸਾਧ ਸੰਗਤ ਜੀ, ਇਸ ਸਮੇਂ ਦੇ ਵਿੱਚ ਕਥਾ ਹੋ ਰਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਰਵਣ ਕਰੀਏ ਜੀ।
ਇਹਨਾਂ ਨੂੰ ਸਮੇਤ ਇਹਨਾਂ ਦੇ ਚੇਲਿਆਂ ਮੁਰੀਦਾਂ ਨੇ ਖਾਣਾ ਖਵਾਉਣਾ ਜਦੋਂ, ਤੇ ਜਦੋਂ ਖਾਣਾ ਖਾ ਲੈਣ,
ਸੁਧ ਕੋ ਦੇਹੁ ਤਿਆਰ ਜਬ ਹੋਵੈ, ਸੁਨਿਓ ਗਇਓ ਆਪਣੀ ਥਾਨ।
ਸਾਨੂੰ ਪਤਾ ਲੱਗ ਸਕੇਗਾ ਕਿ ਵਾਕਿਆ ਹੀ ਇਹ ਭੁੱਜ ਵਿੱਚ ਇਹ ਗੱਲ ਲਾਂਗਰੀ ਨੇ ਸਾਨੂੰ ਸਮਝਾ ਦਿੱਤੀ। ਸੁਧ ਕੋ ਦੇਹੁ ਤਿਆਰ ਜਬ ਹੋਵੇ, ਜਦੋਂ ਲੰਗਰ ਖਾਣਾ ਤਿਆਰ ਹੋ ਜਾਏ ਤਦੋਂ ਫਿਰ ਸਾਨੂੰ ਦਿਓ, ਸਾਨੂੰ ਸੁੱਧ ਦਿਓ। ਇਹ ਗੱਲ ਸੁਣ ਕੇ ਸੁਣਿਓ ਗਇਓ ਆਪਣੀ ਥਾਂ, ਲਾਂਗਰੀ ਜਿਹੜਾ ਸੀ ਉਹ ਲੰਗਰ ਤਿਆਰ ਕਰਦੇ ਤੇ ਆਪਣੇ ਥਾਂ ਜਦੋਂ ਰਸੋਈ
ਉਹ ਆ ਗਿਆ ਜਲੰਧਰ ਜਥੇਦਾਰ ਦੇ ਕੋਲ ਉਹ ਉਹ ਗਿਆ ਚਲਿਆ ਬਾ।
ਹੂੰ ਇਹ ਕਿਹੜਾ ਹੈ, ਕਿਆ ਨਾਮ ਹੈ ਇਹਦਾ?
ਪੰਜਾਂ ਪਿਆਰਿਆਂ ਵਾਲਾ ਉਹ
ਅੱਛਾ, ਅੱਛਾ,
ਨਾਨਾ ਤਰ੍ਹਾਂ ਦਾ, ਕਈ ਤਰ੍ਹਾਂ ਦਾ ਖਾਣਾ ਪਕਾਇਆ ਬਣਾਇਆ ਤਿਆਰ ਸੀ, ਜਿਹਦੇ ਵਿੱਚ ਉਸਨੇ ਮੁਜਮ ਮੁਸਲਮਾਨੀ ਮਜ਼ਹਬ ਅਨੁਸਾਰ ਜਿਹੜਾ ਆਮ ਮੀਟ ਮਾਸ ਸੀ, ਉਹ ਮਾਸ ਵੀ ਭੁੱਜਾ ਹੋਇਆ ਮਾਸ ਮੁਸਲਮਾਨੀ ਜਿਹੜੇ ਹਨ ਉਹ ਲੋਕ ਤਿਆਰ ਕਰਦੇ ਨੇ। ਪਹਿਲਾਂ ਜਾਨਵਰ ਜੀ ਕਿਸੇ ਨੂੰ ਜ਼ਿਬਾ ਕਰਕੇ, ਹਲਾਲ ਕਰਕੇ ਤੇ ਉਹਦਾ ਭੁੰਨ ਕੇ ਮਾਸ ਖਾਂਦੇ ਨੇ ਰਲ ਮਿਲ ਕਰਕੇ। ਤੇ ਉਹ ਮਾਸ ਜਿਹੜਾ ਸੀ ਉਹ ਉਸ ਭੋਜਨ ਦੇ ਵਿੱਚ ਨਾਲ ਹੋਰ ਵੀ ਚੀਜ਼ਾਂ ਦੇ ਸਮੇਤ ਤਿਆਰ ਕੀਤਾ।
ਫਤਿਹਗੜ੍ਹ
ਪੂਰੀ ਫੜਦਾ ਹੈ।
ਉੱਥੇ ਆਵਾਜ਼ ਨਹੀਂ ਫੜਨ ਦਫ਼ਤਰ ਦੇ ਅੰਦਰ।
ਜਦੋਂ ਖਾਣਾ ਭੋਜਨ ਤਿਆਰ ਹੋ ਗਿਆ, ਲਾਂਗਰੀ ਨੇ ਦਿਲਾਵਰ ਖਾਨ ਨੂੰ ਖਬਰ ਦੇ ਤਿਆਰ ਹੈ।
ਅੱਛਾ, ਬੇਰ ਸਾਹਿਬ ਤੋਂ ਉਸ ਤੋਂ ਬਾਅਦ
ਹੁਣ ਉਹਨਾਂ ਨੇ ਪੁੱਛਿਆ ਕਰਨਾ ਸੀ, ਖਾਣਾ ਖਾਣਗੇ ਤੇ ਪਤਾ ਲੱਗਦਾ
ਪਹਿਲਾ ਪ੍ਰੋਗਰਾਮ ਬੇਰ ਸਾਹਿਬ ਤੋਂ ਚੱਲੇਗਾ ਫਤਿਹਗੜ੍ਹ ਸਾਹਿਬ। ਹਾਂਜੀ, ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਕਿੰਨਾ ਟਾਈਮ ਲੱਗ ਗਿਆ?
ਦਿਲਾਵਰ ਖਾਨ ਨੇ ਫਿਰ ਆਪਣੇ ਸਿਪਾਹੀ ਭੇਜਿਆ ਹੈ ਕਿ ਜਾਓ ਪੀਰ ਜੀ ਦੇ ਕੋਲ ਜਾਓ ਤੇ ਜਾ ਕੇ ਪੀਰ ਜੀ ਨੂੰ ਇੱਥੇ ਮੇਰੇ ਪਾਸ, ਮੇਰੇ ਕੋਲ ਲੈ ਕੇ ਆਓ।
ਦਰਬਾਰ ਸਾਹਿਬ ਤੋਂ ਬਾਅਦ ਉਸ ਤੋਂ ਬਾਅਦ ਦਰਬਾਰ ਸਾਹਿਬ ਜਾ ਕੇ ਉਸ ਤੋਂ ਬਾਅਦ ਫਿਰ ਬੇਰ ਸਾਹਿਬ ਗਏ, ਬੇਰ ਸਾਹਿਬ ਤੋਂ ਫਿਰ ਫਤਿਹਗੜ੍ਹ ਸਾਹਿਬ ਗਏ।
ਵੀਡੀਓ ਬਣ ਰਹੀ। ਹੱਥ ਜੋੜ ਕੇ ਉਸਨੇ ਬੇਨਤੀ ਸੁਣਾ ਕੇ ਆਖਿਆ,
ਫਤਿਹਗੜ੍ਹ ਸਾਹਿਬ ਕਿੰਨੇ ਟਾਈਮ
ਫਤਿਹ ਬੁਲਾ ਦਿਓ।
ਹਾਂਜੀ, ਢਾਈ, ਯਾਨੀ ਕਿ ਚਾਲੀ ਕੁ ਦੇ ਹਿਸਾਬ ਪੈਂਤੀ
ਹੇ ਪੀਰ ਜੀ, ਚਲੋ ਖਾਣਾ ਖਾਣ ਵਾਸਤੇ ਤੁਸੀਂ ਚੱਲ ਪਓ, ਜਿੱਥੇ ਤੁਹਾਨੂੰ ਬੁਲਾਏ। ਸਾਡਾ ਸੈਨਾਪਤੀ ਦਿਲਾਵਰ ਖਾਨ ਸਿੱਖ ਧਰਮ
ਫਤਿਹਗੜ੍ਹ ਸਾਹਿਬ ਤੋਂ
ਉਹ ਇਸ ਕਰਕੇ ਉਹਨੇ ਤੁਹਾਨੂੰ ਕਲਤ ਭੰਡਾਰ ਚ ਬੁਲਾ ਲਿਆ, ਸੱਦ ਲਿਆ ਹੋਇਆ ਹੈ, ਉੱਥੇ ਬੈਠਾ ਹੈ, ਖਾਣਾ ਤਿਆਰ ਹੈ ਤੇ ਚੱਲੋ ਚੱਲ ਕਰਕੇ ਖਾਣਾ ਖਾਓ।
ਹਜ਼ੂਰ ਸਾਹਿਬ ਕਿੰਨਾ ਸਮਾਂ ਲੱਗ ਹਫ਼ਤਾ ਲੱਗ ਗਿਆ ਕਿ ਜ਼ਿਆਦਾ? ਹਾਂਜੀ, ਇੱਕ ਮਹੀਨਾ। ਕਿੱਥੇ ਕਿੱਥੇ ਜਾਂਦੇ ਸਟੇ? ਰਾਹ 'ਚ ਜਾਣ ਦੇ ਸਟੇ ਇਕੱਲੇ ਸੀ ਕਿ ਹੋਰ ਵੀ ਕੋਈ? ਹੈਂ?
ਨਹੀਂ, ਕਿੱਦਣ ਦਾ ਆ ਗਿਆ?
ਸਕੇਟਿੰਗ ਕੀਤੀ ਸੀ ਜਿਹਨੇ।
ਖਾਣਾ ਸੱਦ ਕੇ ਜਿਹੜੇ ਸਾਡੇ ਪੀਰ
ਆ ਮੈਂ ਕਿੱਦਣ ਦਾ ਆ ਗਿਆ ਜੀ?
ਇਹ ਅੱਜ ਹੀ ਆਪਣਾ ਖੜੋਗੇ ਨਾਲ, ਇੱਕ ਮਿੰਟ ਖੜੋਗੇ।
ਆਜਾ। ਬਾਅਦ ਚ ਦੋ ਮਿੰਟ।
ਖਾਣਾ ਇਸ ਸਮੇਂ ਨਹੀਂ ਖਾ ਸਕਦੇ, ਉਹਦਾ ਕਾਰਨ ਕੀ ਹੈ?
ਵਾਪਸੀ।
ਨਹੀਂ ਲਾਂਗੇ ਨਹੀਂ।
ਉਹ ਹਮੇਸ਼ਾ ਇਸ ਸਮੇਂ ਰੋਜ਼ੇ ਵਿੱਚ ਰਹਿੰਦੇ ਨੇ। ਜਦੋਂ ਮੁਸਲਮਾਨ ਲੋਕ ਰੋਜ਼ਾ ਰੱਖਦੇ ਨੇ, ਉਦੋਂ ਬਿਲਕੁਲ ਹੀ ਛਕਦੇ ਨਹੀਂ ਹਨ। ਤੇ ਉਹਨਾਂ ਦਾ ਰੋਜ਼ਾ ਕਹਿੰਦੇ ਇਸ ਤਰ੍ਹਾਂ ਦਾ ਹੈ ਕਿ ਇੱਕ ਜੌਆਂ ਦਾ ਦਾਣਾ ਉਹ ਦਿਹਾੜੀ ਵਿੱਚ ਇੱਕ ਵਾਰੀ ਆਪਣੇ ਮੂੰਹ ਵਿੱਚ ਪਾ ਲੈਂਦੇ ਹਨ, ਨਹੀਂ ਤਾਂ ਹਮੇਸ਼ਾ ਹੀ ਇਹ ਰੋਜ਼ੇ ਵਿੱਚ ਹੀ ਰਹਿੰਦੇ, ਰੋਜ਼ਾ ਰੱਖਦੇ ਹਨ, ਭੋਜਨ ਨਹੀਂ ਛਕਦੇ।
ਹਜ਼ੂਰ ਸਾਹਿਬ ਤੋਂ ਬਾਅਦ ਕਿੱਧਰ ਨੂੰ ਗਏ ਫਿਰ?
ਜੋ ਮਰੀਦ ਹੈ ਸੰਗ ਹਮਾਰੇ, ਸੋ ਆਵੇਂਗੇ ਖਾਣਾ ਖਾਨ।
ਯਾਨੀ ਕਿ ਦੋ ਤਿੰਨ ਮਹੀਨੇ ਹੋ ਗਏ ਬਾਬਾ
ਜਿਹੜੇ ਸਾਡੇ ਸੇਵਕ ਮੁਰੀਦ ਹੈ ਨਾ, ਇਹ ਜਿਹੜੇ ਬੱਚੇ ਸਾਹਿਬਾਂ ਵੱਲੋਂ ਦੱਸਿਆ ਗਿਆ
ਜ਼ਿਆਦਾ ਹੀ ਟਾਈਮ ਹੋ ਗਿਆ।
ਹੋਰ ਵੀ ਪਰਿਵਾਰ ਕੇ ਮਾਤਾ ਪਿਤਾ ਇੱਥੇ ਹਜ਼ੂਰ ਸਾਹਿਬ ਹੀ?
ਕਿ ਇਹ ਖਾਣਾ ਖਾਣ ਵਾਸਤੇ ਆਉਣਗੇ, ਇਹ ਤੁਹਾਡਾ ਬਣਾਇਆ ਹੋਇਆ ਖਾਣਾ ਖਾ ਲੈਣਗੇ।
ਨਹੀਂ ਨਹੀਂ ਜੀ, ਮਾਤਾ ਪਿਤਾ ਤਾਂ ਹੈ ਨਹੀਂ ਗੇ, ਦਾਦਾ ਦਾਦੀ ਆ, ਇੱਕ ਬ੍ਰਦਰ ਆ ਤੇ ਚਾਚੀ ਆ।
ਸੁਣ ਕਰ ਗਇਓ ਜਾਏ ਕਰ ਭਾਤੀ, ਏਵ ਪੀਰ ਦੇ ਪੀਰ ਬਖਾਨ।
ਘਰ 'ਚ ਹੀ ਆ ਪਰਿਵਾਰ।
ਸਿਪਾਹੀ ਸੁਣ ਕੇ ਗਿਆ, ਜਾ ਕੇ ਉਹਨੇ ਆਪਣੇ ਸੈਨਾਪਤੀ ਨੂੰ ਦੱਸਿਆ ਕਿ ਪੀਰ ਜੀ ਨੇ ਇਸ ਤਰ੍ਹਾਂ ਬਖਾਨ ਕੀਤਾ ਤੇ ਇਸ ਤਰ੍ਹਾਂ ਅੱਗੋਂ ਆਖਿਆ, ਜਵਾਬ ਦਿੱਤਾ ਹੈ।
ਮਾਤਾ ਪਿਤਾ ਇਨਸ਼ਾਅੱਲਾ ਨਹੀਂ ਜਦੋਂ ਕਿਤੇ ਬਾਬਾ ਜੀ ਦੇ ਨਾਂ ਦੀ ਗਏ, ਜਿਹੜੇ ਬਾਬਾ ਜੀ ਦੇ ਨਾਂ
ਤੀਨੋਂ ਸਿੰਘਨ ਤਬ ਕਰ ਜੋਰੇ,
ਨਹੀਂ
ਨਹੀਂ ਜੀ, ਆਪਾਂ ਨੂੰ
ਕਿਮ ਹਮ ਬਚੈ ਕੌਣ ਕਿਸ ਠਾਨ।
ਨਹੀਂ ਜਥੇਬੰਦੀ ਦੇ ਨਾਂ ਤੇ ਵੀ ਆਪਾਂ ਬਹੁਤ ਬਾਬਾ
ਤਿੰਨਾਂ ਸਿੰਘਾਂ ਨੇ ਫਿਰ
ਇਹ
ਚੰਡੀਗੜ੍ਹ।
ਉਹਦੇ ਜਾਣ ਤੋਂ ਬਾਅਦ ਸਿਪਾਹੀ ਜਦੋਂ ਚਲਿਆ ਗਿਆ, ਉਹਦੇ ਜਾ ਕੇ ਤਿੰਨੋਂ ਸਾਹਿਬ
ਆਪਣੇ, ਹਾਂਜੀ, ਉੱਥੇ ਰਹੇ ਚੰਡੀਗੜ੍ਹ ਹਰਦੁਆਰ
ਹਾਂਜੀ,
ਹੱਥ ਜੋੜ ਕੇ ਮਹਾਰਾਜ, ਕਿਮ ਹਮ ਬਚੇ ਖਾਨ ਦਾ ਕਰਕੇ, ਜਿਸ ਕਰਕੇ ਅਸੀਂ ਉਹਨਾਂ ਦਾ ਖਾਣਾ ਖਾਣ ਤੋਂ
ਤਾਂ ਹੀ ਪਤਾ ਲੱਗਦਾ ਜਦੋਂ ਆਪਾਂ ਕਿਸੇ 'ਚ ਵੀ ਜਾਂਦੇ ਕਿੰਨਾ ਪੜ੍ਹੇ
ਪਲੱਸ ਟੂ।
ਬਚ ਸਕੀਏ ਤੇ ਅਸੀਂ ਵੀ ਉਹਨਾਂ ਦਾ ਖਾਣਾ ਨਾ ਖਾਈਏ।
ਤੇ ਆ ਹੁਣ ਆਪਾਂ ਕਾਲਜ 'ਚ ਚੱਲੇ
ਆਪ ਕਰੈ
ਹਾਂਜੀ।
ਹੁਣ ਸਰਕਾਰੀ ਤੇ ਲੱਗਦੇ ਨਹੀਂ ਹੁਣ ਇੰਗਲਿਸ਼ ਮੀਡੀਅਮ ਹੀ ਹੁਣ ਪਹਿਲੀ ਪੰਜਵੀਂ ਹੁੰਦੀ ਸੀ ਉਹ ਕਲਾਸ ਠੀਕ ਆ।
ਤਥਾ ਜਸ ਹੋਏ ਫੁਰਮਾਨ। ਆਪ ਜੀ ਸਾਰੀ ਤਰ੍ਹਾਂ ਸਮਰੱਥ ਹੋ ਤੇ ਜਿਵੇਂ ਆਪ ਜੀ ਦਾ ਫਰਮਾਨ ਹੁਕਮ ਹੋਵੇ, ਅਸੀਂ ਵੀ ਮਹਾਰਾਜ ਜੀ ਉਸੇ ਤਰ੍ਹਾਂ ਹੀ ਕਰਨਾ ਕਰੀਏ।
ਪੰਜਾਬ ਬੋਰਡ ਸਿੱਖਿਆ ਹੁੰਦੀ ਸੀ ਸਰਕਾਰੀ ਅੱਠਵੀਂ ਪੰਜਵੀਂ ਹੁਣ ਤਾਂ ਪੰਜਵੀਂ ਤੇ ਲੱਗਦੇ ਕਿ ਨਹੀਂ ਹੁੰਦੀ ਪੰਜਵੀਂ ਵਾਲਾ।
ਸਤਿਗੁਰ ਕਹਿਓ ਨ ਸੰਸਾ ਕੀਜੈ, ਸਤਿਨਾਮ ਕੋ ਬਚਨ ਅਲਾਏ। ਕਲਗੀਧਰ ਪਿਤਾ ਪਾਤਸ਼ਾਹ ਨੇ ਦੂਜੀ ਗੱਲ ਕੀਤੀ, ਕਹਿੰਦੇ ਸਾਹਿਬ ਕਹਿੰਦੇ ਸਿੱਖੋ ਸੰਸਾ ਨਾ ਕਰੋ, ਸ਼ੱਕ ਸਨੇਹ ਨਾ ਕਰੋ, ਭੋਜਨ ਜਿਹੜਾ ਬਣਿਆ ਹੋਇਆ ਇਹਨਾਂ ਨੂੰ ਸਤਿਨਾਮ ਵਾਹਿਗੁਰੂ ਕਹਿ ਕੇ ਆਪਣੇ ਮੁਖ ਵਿੱਚ ਪਾ ਲਿਓ, ਛਕ ਲਿਓ। ਗੁਰ ਪ੍ਰਸਾਦ ਭਰਮ ਕਾ ਨਾਮ। ਇਹ ਦੁਬਿਧਾ ਸ਼ੰਕੇ ਸਾਰੇ ਦੂਰ ਹੋ ਜਾਣੇ। ਸੋ ਪਾਤਸ਼ਾਹ ਕਹਿੰਦੇ ਤੁਸੀਂ ਸਤਿਨਾਮ ਕਹਿ ਕੇ ਆਪਣੇ ਮੁਖ 'ਚ ਪਾ ਲੈਣਾ, ਛਕ ਲੈਣਾ।
ਪੂਰਬ ਭੇਟ ਕਰਤ ਕੀ ਠਾਨੋ, ਵਾਹਿਗੁਰੂ ਕਹਿ ਲਿਓ ਮੁਖ ਪਾਏ।
ਹਾਂ, ਸੰਸਾ ਨਹੀਂ ਕਰਨਾ, ਸੰਸੇ ਤੋਂ ਰਹਿਤ ਹੋਣਾ। ਤੇ ਸਭ ਤੋਂ ਪਹਿਲਾਂ ਕੀ ਕਰਨਾ? ਸਤਿਨਾਮ ਕੋ ਬਦਨ ਅਲਾਏ। ਬਦਨ ਹੁੰਦਾ ਮੁਖ, ਮੂੰਹ, ਅਲਾਏ ਹੁੰਦਾ ਕਹਿਣਾ, ਬੋਲਣਾ।
ਉਹਨਾਂ ਨੂੰ ਪਤਾ ਨਹੀਂ ਨਾ
ਸਤਿਨਾਮ ਵਾਹਿਗੁਰੂ ਮੁਖ ਤੋਂ ਕਹਿ ਕੇ ਤੇ ਪਹਿਲਾਂ ਕਿਰਪਾਨ ਭੇਟ ਕਰ ਲਿਓ।
ਨਹੀਂ,
ਕਰਤ ਦਾ ਅਰਥ ਹੈ ਕਿਰਪਾਨ, ਸ੍ਰੀ ਸਾਹਿਬ।
ਕਈ ਹੈਗੇ ਨਾ ਸਹੀ ਆ।
ਤੇ ਫਿਰ ਤੁਸੀਂ ਉਸ ਖਾਣੇ ਦੇ ਵਿੱਚ ਨਾ
ਸਗੋਂ ਜਦੋਂ ਮੈਂ ਤੁਰ ਪਿਆ
ਕਿੰਨੇ ਦਿਨ ਰਹੇ ਹੋ
ਚਰਨ ਭੇਟ ਕਰ ਲਿਓ, ਸੀਸ ਕਿਰਪਾਨ ਭੇਟ ਕਰ
ਇੱਕ ਹੀ ਦਿਨ
ਹਜ਼ੂਰ ਸਾਹਿਬ? ਕਿੰਨਾ ਚਿਰ ਰਹੇ?
ਲਿਓ। ਤੇ ਪੂਰਬ ਭੇਟ ਚਰਨ ਕੀ ਠਾਨੋ, ਬੇਨਤੀ ਕਰਿਓ, ਵਾਹਿਗੁਰੂ ਕਹਿ ਲਿਓ ਮੁਖ ਪਾਏ।
ਹਜ਼ੂਰ ਸਾਹਿਬ ਦੇ ਦਸ ਦਿਨ ਉੱਥੇ ਚੜ੍ਹਦੀ ਕਲਾ ਸਾਰਾ ਕੁਛ ਸਾਰਾ ਕੁਛ ਉੱਥੇ ਦੇਖਿਆ ਰਹਿਣ ਦਾ ਏਸੀ ਰੂਮ ਵੀ ਸਾਰਾ ਲੰਗਰ ਬਣਵਾ।
ਵਾਹਿਗੁਰੂ ਕਹਿ ਕੇ ਉਹ ਭੋਜਨ ਤੁਸੀਂ ਮੁਖ 'ਚ ਪਾ ਲਿਓ, ਛਕ ਲੈਣਾ ਕਰਿਓ।
ਕਿਟਕ ਪਹਾੜ ਬੰਦ ਲਿਓ ਪਾਲੇ, ਸੋ ਸਮੀਪ ਹਮਰੇ ਲੈ ਆਏ।
ਤੇ ਕੁਛ ਕੁ ਖਾਣਾ ਭੋਜਨ ਪੱਲੇ ਵੀ ਬੰਨ੍ਹ ਲਿਆ ਲਿਓ, ਤੇ ਉਹ ਖਾਣਾ ਜਿਹੜਾ ਹੈ ਸਾਡੇ ਪਾਸ, ਉਹ ਸੰਦੀਪ ਹਮਰੇ ਲੈ ਆਏ, ਉਹ ਕੁਛ ਨਾਲ ਬੰਨ੍ਹ ਕੇ ਖਾਣਾ ਭੋਜਨ ਸਾਡੇ ਪਾਸ ਲੈ ਆਇਓ।
ਵਾਹਿਗੁਰੂ।
ਹਾਂ ਬਾਈ ਜੀ,
ਕਰੇ ਹਕਾਰਨ ਅਚੋ ਆਹਾਰਨ, ਮੰਤਰ ਉਚਾਰਨ ਕਰ ਸਿੱਖ ਥਾਏ।
ਜਦੋਂ ਸਿਪਾਹੀ ਆਇਆ ਸੱਦਣ ਵਾਸਤੇ, ਦਿਲਾਵਰ ਖਾਨ ਨੇ ਹੁਕਮ ਕਰ ਦਿੱਤਾ ਕਿ ਜਦੋਂ ਉਹਨਾਂ ਦਾ ਧਰਮ ਜਾਏ ਤੇ ਉਹਨਾਂ ਦੇ ਸਿਰ ਤੇ ਖਾ ਲੈਣ ਕੋਈ ਖਾਣਾ।
ਲਾਈਵ ਉੱਥੇ ਕਰ ਮੈਂ ਨਾ ਗੁਰਦੁਆਰਾ ਫਰੰਟ ਤੇ ਤੁਰ ਜੂਗਾ, ਉੱਥੇ ਲਾਈਵ ਆ ਜਾਓ।
ਕਰੇ ਹੈ ਹਕਾਰਨ, ਬਾਦਸ਼ਾਹ ਨੇ ਆਖਿਆ ਕਿ ਜਦੋਂ ਤੁਹਾਨੂੰ ਭੋਜਨ ਆਉਣ ਅੱਜੋ ਆਹਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ, ਸ਼੍ਰੀ ਅਨੰਦਪੁਰ ਸਾਹਿਬ, ਧੰਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਥਾਨ, ਪਵਿੱਤਰ ਪਵਿੱਤਰ ਸਥਾਨਾਂ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ। ਵਾਹੋ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਰੀਆਂ ਸੰਗਤਾਂ ਦੇ ਉੱਤੇ। ਗੁਰੂ ਪਿਆਰਿਓ, ਆਪ ਜੀ ਜਿਸ ਦਰਸ਼ਨ ਦੀਦਾਰ ਕਰ ਰਹੇ ਹੋ, ਇਸ ਵੀਰ ਨੂੰ ਆਪ ਜੀ ਨੇ ਸਭ ਨੇ ਇਸ ਵੀਰ ਦੇ ਦਰਸ਼ਨ ਦੀਦਾਰ ਜਾਂ ਆਪ ਜੀ ਨੇ ਆਪ ਜੀ ਨੇ ਦੇਖਿਆ ਹੋਵੇਗਾ। ਗੁਰੂ ਪਿਆਰਿਓ, ਇਸ ਵੀਰ ਨੇ ਅਲੱਗ-ਅਲੱਗ ਤਖਤਾਂ ਤੇ ਜਾ ਕੇ ਸਤਿਗੁਰੂ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਦੇ ਲਈ ਸਕੇਟਿੰਗ ਦੇ ਰਾਹੀਂ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕੀਤੇ ਹਨ। ਵੀਰ ਪੁਨੀਤ ਸਿੰਘ ਜੋ ਕਿ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਤੋਂ ਹੈ, ਸੋ ਆਪ ਜੀ ਦੇ ਨਾਲ ਕੁਝ ਵਿਚਾਰ ਕਰਨਗੇ। ਉਹ ਵਿਚਾਰ ਦੱਸਣਗੇ ਕਿ ਜੇ ਉਹ ਜਿੰਨੇ ਵੀ ਤਖਤਾਂ ਤੇ ਗਏ ਨੇ, ਕਿੰਨਾ ਸਮਾਂ ਲਗਾ ਕੇ ਗਏ ਹੈ ਤੇ ਕਿਸ ਤਰ੍ਹਾਂ ਗਏ ਹੈ। ਆਓ ਵੀਰ ਪੁਨੀਤ ਸਿੰਘ ਜੀ ਤੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਥਾਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਚਾਰ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਮੈਂ ਇਸ ਟਾਈਮ ਖੜਾ ਵਾਂ ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਮੈਂ ਖੜਾ ਵਾਂ। ਬਾਕੀ ਵਾਹਿਗੁਰੂ ਆਪਾਂ ਕੀਤੀਆਂ ਯਾਤਰਾ, ਤੁਹਾਨੂੰ ਸ਼ੁਰੂ ਤੋਂ ਦੱਸਦੇ ਕਿੱਥੇ ਕਿੱਥੇ ਆਪਾਂ ਯਾਤਰਾ ਸੰਪੂਰਨ ਕਰ ਚੁੱਕੇ ਹਾਂ।
ਜ਼ੋਰ
ਆਪਣੀ ਪਹਿਲੀ ਯਾਤਰਾ ਸੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਤਖਤ ਸੱਚਖੰਡ ਸ਼੍ਰੀ ਦਰਬਾਰ ਸਾਹਿਬ। ਦੂਜੀ ਯਾਤਰਾ ਸੀ ਆਪਣੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਲੈ ਕੇ ਫਤਿਹਗੜ੍ਹ ਸਾਹਿਬ। ਤੀਸਰੀ ਯਾਤਰਾ ਸੀ ਆਪਣੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਤਖਤ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਚੌਥੀ ਯਾਤਰਾ ਸੀ ਆਪਣੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਤਖਤ ਸ਼੍ਰੀ ਹਜ਼ੂਰ ਸਾਹਿਬ। ਤਾਂ ਆਪਣੀ ਹੁਣ ਆਪਣੀ ਜਿਹੜੀ ਪੰਜਵੀਂ ਯਾਤਰਾ ਚੱਲ ਰਹੀ ਹੈ, ਇਹਦੇ ਵਿੱਚ ਆਪਾਂ ਤਿੰਨ ਤਖਤ ਕੰਪਲੀਟ ਕਰ ਰਹੇ ਹਾਂ। ਪੰਜਵੀਂ ਯਾਤਰਾ ਹੁਣ ਆਪਾਂ ਪਿੱਛੇ ਹੋ ਕੇ ਆਏ ਤਖਤ ਸ਼੍ਰੀ ਦਮਦਮਾ ਸਾਹਿਬ। ਹੁਣ ਇਸ ਟਾਈਮ ਆਪਾਂ ਆ ਗਏ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਹੁਣ ਆਪਾਂ ਕੱਲ੍ਹ ਨੂੰ ਚਾਲੂ ਪਾਵਾਂਗੇ ਤਖਤ ਸ਼੍ਰੀ ਇਹ ਪਟਨਾ ਸਾਹਿਬ ਬਿਹਾਰ ਵਿੱਚ। ਹਾਂਜੀ।
ਸੋ ਗੁਰੂ ਰੂਪ ਸਾਧ ਸੰਗਤ ਜੀ, ਇਸ ਵੀਰ ਦੀ ਬਹੁਤ ਮਿਹਨਤ ਹੈ, ਸਕੇਟਿੰਗ ਦੇ ਰਾਹੀਂ ਇਹ ਸਾਰੀ ਯਾਤਰਾਵਾਂ ਕਰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਇਸ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਆਓ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਦੀਦਾਰ ਆਪ ਜੀ ਕਰ ਰਹੇ ਹੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਵਿੱਤਰ ਸਥਾਨ ਹੈ, ਜਿਸ ਸਥਾਨ ਦੇ ਉੱਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਆਪ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਸੀ। ਸੋ ਮਹਾਰਾਜ ਦੀ ਕਥਾ ਵਿਚਾਰ ਚੱਲ ਰਹੀ ਹੈ। ਆਓ ਦਰਸ਼ਨ ਦੀਦਾਰ ਕਰੀਏ ਤੇ ਕਥਾ ਵਿਚਾਰ ਸਰਵਣ ਕਰੀਏ।
ਕਲਗੀਧਰ ਜੀ ਦੀਆਂ ਕਥਾ ਕਹਾਣੀਆਂ, ਸਾਹਿਬਾਂ ਦੇ ਕੌਤਕਾਂ ਦੇ ਬਾਰੇ ਗੱਲਾਂ ਕਰ ਰਹੇ ਸਨ।
ਛੇ ਮਿੰਟ ਰਹਿ ਗਏ।
ਲਾਖੋਂ ਲਸ਼ਕਰ ਜੰਗ ਪ੍ਰਹਾਰਿਓ, ਨਿਹਤੇ ਖਾਨਾ ਅਨਵਾਏ।
ਕਹਿੰਦੇ ਲਾਖਾਂ ਲਸ਼ਕਰ ਜੰਗ ਪਰ ਹਾਰਿਓ, ਜਿਸ ਤੇ ਨਿਕਸ ਗਇਓ ਨਿਰਪੀਤ।
ਅਖੰਡ ਪਾਠਾਂ ਦੇ ਦਫ਼ਤਰ ਲੈ ਜਾ, ਉੱਥੇ ਤਾਂ ਸਾਰਾ ਕੁਝ ਦੱਸ ਦੂਗਾ।
ਨਹੀਂ, ਬਾਅਦ ਵਿੱਚ, ਬਾਅਦ ਬਾਅਦ ਅੱਛਾ,
ਹਾਂ, ਨਹੀਂ ਤਾਂ ਬੱਸ ਇੱਧਰ ਬਥੇਰੀ ਬਣ ਗਈ। ਹਾਂ, ਉਹਨਾਂ ਦਿੱਕਤ ਫਿਰ ਦੂਜੀ ਹਸਪਤਾਲ ਬਣਾਉਣੀ।
ਨਹੀਂ, ਛੇ ਮਿੰਟ ਰਹਿ ਗਏ ਹੁਣ।
ਤੇ ਫਿਰ ਜੰਗ ਦੇ ਵਿੱਚੋਂ ਨਿਕਸ ਗਇਓ ਨਿਰਭੀਤ, ਖੌਫ ਉਹ ਨਿਕਲ ਗਿਆ।
ਆਹੋ, ਸਰਬਜੀਤ ਨਹੀਂ ਪੰਜ ਪਿਆਰਾ ਆਪਣਾ ਜਿਹੜਾ ਤਾਬਿਆ ਚ ਹੁੰਦਾ, ਉਹ ਉੱਧਰ ਤਾਂ ਅਖੰਡ ਪਾਠਾਂ ਦੇ ਦਫ਼ਤਰ ਤਾਂ ਤਾਂ ਤੈਨੂੰ ਕੀਤੀ ਹੈ ਨਾ ਸ਼ਰਤ, ਸਮਝਣੀ।
ਕੋਲੋਂ ਫੜਿਆ ਵੀ ਨਹੀਂ ਗਿਆ, ਇਸ ਤਰ੍ਹਾਂ ਇਹ ਉਮਰਾਵ ਕਲਗੀਧਰ ਬਾਬਤ ਵਿਚਾਰਾਂ ਗੱਲਾਂ ਬਾਤਾਂ ਕਰ ਰਹੇ ਸਨ।
ਚਲੋ ਉਹਦਾ ਅਲੱਗ ਲੈ ਲਾਂਗੇ, ਅਲੱਗ ਕਰ ਲਾਂਗੇ। ਛੇ ਮਿੰਟ ਰਹਿ ਗਏ, ਵੀਹ ਮਿੰਟ ਦੀ ਕਰਨੀ ਬਸ।
ਜਾ ਕੇ ਜਿਵੇਂ ਉੱਥੇ ਪਹੁੰਚੇ ਨੇ ਤਿੰਨ ਗੁਰਸਿੱਖ, ਦੋ ਪਠਾਨ ਉਮਰਾਵ। ਉਹਨਾਂ ਨੇ ਖਾਣਾ ਅੱਗੇ ਰੱਖਿਆ। ਗੁਰੂ ਕੇ ਸਿੱਖਾਂ ਨੇ ਇਸੇ ਤਰ੍ਹਾਂ ਕੀਤਾ ਜਿਵੇਂ ਸਾਹਿਬ ਆਖਦਾ ਸੀ, ਕਿਰਪਾਨ ਭੇਟ ਦਾ ਕੰਮ ਛਕ ਲਿਓ। ਦਿਲਾਵਰ ਖਾਨ ਨੇ ਸ਼ੰਕਾ ਕੀਤੀ ਕਿ ਇਹ ਕਿਹੜੀ ਮਰਿਆਦਾ ਹੈ, ਇਹ ਤਾਂ ਮੁਸਲਮਾਨੀ ਪਰੰਪਰਾ ਹੀ ਨਹੀਂ ਹੈਗੀ, ਤੁਸੀਂ ਤਾਂ ਖਾਣਾ ਹੀ ਖਰਾਬ ਕਰ ਦਿੱਤਾ। ਜਿਵੇਂ ਫਿਰ ਅੱਗੇ ਸਿੱਖਾਂ ਨੇ ਇਸ ਗੱਲ ਦਾ ਬੇਬਾਕੀ ਨਾਲ, ਸਿਆਣਪ ਨਾਲ ਉੱਤਰ ਦਿੱਤਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਪਛਾਣ ਕਰਾਉਣ ਵਾਸਤੇ ਉਸ ਪੀਰ ਨੂੰ ਸੱਦਿਆ ਗਿਆ। ਫਿਰ ਜਿਵੇਂ ਉਹਨੇ ਗਵਾਹੀ ਦਿੱਤੀ, ਇਹ ਸਾਰਾ ਇਤਿਹਾਸ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਭਾਈ ਸਾਹਿਬ ਜੀ ਅੱਗੇ ਸੁਣਾ ਰਹੇ ਹਨ। ਜਿੱਥੇ ਰੁਕੇ ਹੋਏ ਨੇ, ਲੱਦ ਪਿੰਡ ਹੈ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਥਾਨ ਗੁਰਦੁਆਰਾ ਗੁਰੂਸਰ, ਜਿੱਥੇ ਛੇਵੇਂ ਪਾਤਸ਼ਾਹ ਜੀ ਦੇ ਚਰਨ ਪਏ। ਸੋ ਇਹ ਸਾਰਾ ਘਟਨਾਕ੍ਰਮ ਉੱਥੇ ਘਟਿਆ। ਕਲਗੀਧਰ ਸਾਹਿਬ ਮਹਾਰਾਜ ਜੀ ਰਾਤ ਤੇ ਖਹਿਰੇ ਸਾਹਿਬਾਂ ਦਾ ਪਰਦਾ ਕਰਵਾਇਆ ਗਿਆ। ਅਗਲਾ ਇਤਿਹਾਸ ਭਾਈ ਫਤਿਹ ਫਤਿਹ ਸੁਣਾਉਣਗੇ। ਬਹੁ ਭੋਜਨ ਦੀ ਸੇਵਾ ਗੁਰੂ ਪਾਤਸ਼ਾਹ ਗੁਰੂ ਦੀ ਸੰਗਤ ਹਾਜ਼ਰੀ ਅੱਗੇ ਵਾਸਤੇ ਸਮਾਜ ਬਹੁਤ
ਪੁਰਖ ਅਪਰ ਕੇ ਤਕ ਹੈ ਜਿਸ ਭਿਖ, ਗੁਰ ਦਾਤਾ ਕਹਿ ਅਚਰਜ ਚੀਤ। ਲਾਖੋਂ ਲਸ਼ਕਰ ਜੰਗ ਪ੍ਰਹਾਰਿਓ, ਵਿੱਚ ਤੇ ਨਿਕਸ ਗਇਓ ਨਿਰਭੀਤ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ
ਹਾਂ, ਵਾਹਿਗੁਰੂ ਫਤਿਹ।
ਕਿਆ ਕਹਿੰਦੇ ਤੁਸੀਂ ਮੈਨੂੰ?
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਹੇ ਅਜੁਤ ਹੇ ਬਾਰਕ ਰਹਮ
ਟੋਇਲਟ ਕਿੱਥੇ ਆ ਪਹਿਲਾਂ?
ਅਬਿਨਾਸੀ ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ
ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ
ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ।
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ ਹੈ
ਵੀ ਹੋਵਨ ਹਾਰ।
ਹੇ ਸੰਤ ਕੈ ਸਦਾ ਸੰਗ। ਹੇ ਠਾਕੁਰ ਹਉ ਦਾਸਰੋ।
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ। ਰਾਖੋ
ਹੀਐ ਪਰੋਏ।
ਆਏ ਪ੍ਰਭ ਸਰਨਾਗਤੀ।
ਕਿਰਪਾ ਦੇਤ ਦਿਆਲ।
ਏ ਅੱਖਰ ਹਾਰ ਮਾਨ ਬਸਤ।
ਨਾਨਕ ਹੋਤ ਨਿਹਾਲ।
ਏਕ ਅੱਖਰ ਹਾਰ ਮਾਨ ਬਸਤ।
ਨਾਨਕ ਹੋਤ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਧਰ ਹੋ? ਉਹ ਕਿੱਧਰ ਗਿਆ ਉਹ?